ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ।
Thank you, ਧੰਨਵਾਦ ਡਾਕਟਰ ਸਾਹਿਬ।
ਅੱਜ ਪਿੰਡ ਪਿਪਲੀ ਆਏ ਸੀ ਜੀ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਜੀ ਇਹ, ਫਰੀਦਕੋਟ ਤੋਂ ਕਰੀਬ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਆ। ਮੇਰਾ ਆਪਣਾ ਜ਼ਿਲ੍ਹਾ ਜਿਵੇਂ ਤੁਹਾਨੂੰ ਪਤਾ ਜੀ, ਮੇਰਾ ਪਿੰਡ ਹਰੀਨੋਆ, ਜ਼ਿਲ੍ਹਾ ਫਰੀਦਕੋਟ ਆ ਜੀ। ਨੰਬਰ ਮੇਰਾ ਅਠਾਨਵੇਂ ਇੱਕ ਅੱਠ ਪੰਜ ਤਿੰਨ ਚਾਰ ਜ਼ੀਰੋ ਛੇ ਛੇ ਜੀ। ਇਹਦੇ 'ਚ ਚਲੋ ਆਪਾਂ ਕਿਸੇ ਟੂਰ 'ਚ ਤਾਂ ਨਹੀਂ ਆਏ ਸੀ, ਕਿਉਂ ਜੀ ਆਪਣੇ ਨੇੜੇ ਪਿੰਡ ਆ ਇਹ। ਤੇ ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ ਅਠਾਨਵੇਂ ਇੱਕ ਅੱਠ ਪੰਜ ਤਿੰਨ ਚਾਰ ਜ਼ੀਰੋ ਛੇ ਛੇ ਤੇ ਆਪਣੇ ਏਰੀਏ ਦਾ ਨਾਮ ਲਿਖ ਕੇ, ਹੈਲੋ ਲਿਖ ਕੇ ਭੇਜ ਸਕਦੇ ਆ ਜੀ, ਜਿਹੜੇ ਬੰਦੇ ਨੇ ਆਪਣੇ ਟੂਰ ਗਰੁੱਪ 'ਚ ਐਡ ਹੋਣਾ। ਤੇ ਬਾਬਾ ਜੀ ਨੇ ਆਪਾਂ ਨੂੰ ਸਪੈਸ਼ਲੀ ਕਾਲ ਕੀਤੀ ਸੀਗੀ ਜੀ, ਤੇ ਉਹਦੇ ਆਪਾਂ ਕੋਈ ਟੂਰ 'ਚ ਨਹੀਂ ਸੀ ਆਏ, ਕਿਉਂ ਆਪਣੇ ਨੇੜੇ ਆ ਪਿੰਡ ਇਹ। ਤੇ ਆਹ ਵੈੜ ਇਹਨਾਂ ਨੂੰ ਦਿੱਕਤ ਦੇ ਰਹੀ ਸੀ ਸਾਲ ਡੇਢ ਸਾਲ ਤੋਂ ਜੀ। ਵਜਨ ਪੂਰਾ ਸੀਗਾ ਵੈੜ ਦਾ, ਪਰ ਹੀਟ 'ਚ ਨਹੀਂ ਆ ਰਹੀ ਸੀ ਜੀ। ਇੰਨਾ ਟਾਈਮ ਹੋ ਗਿਆ ਸੀਗਾ ਜੀ, ਸਾਲ ਤੋਂ ਦੇ ਰਹੀ ਸੀ ਦਿੱਕਤ ਹਨਾ।
ਹਾਂਜੀ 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 ਬਿਲਕੁਲ।
ਤੇ ਆਪਣੇ ਟ੍ਰੀਟਮੈਂਟ ਨਾਲ ਕਿੰਨੇ ਦਿਨਾਂ ਬਾਅਦ ਰਿਜ਼ਲਟ ਆਇਆ ਜੀ ਤੁਹਾਨੂੰ?
ਵੀਹ ਦਿਨ ਬਾਅਦ ਜੀ, ਵੀਹ ਦਿਨ, ਵੀਹ ਦਿਨ, ਹਾਂਜੀ, ਪੂਰੇ ਵੀਹ ਦਿਨ ਬਾਅਦ।
ਵੀਹ ਦਿਨ ਬਾਅਦ। ਹਾਂ, ਪੂਰੇ ਵੀਹ ਦਿਨਾਂ ਬਾਅਦ ਅੱਜ ਇਹ ਮੰਨ ਲਓ ਹੀਟ 'ਚ ਆ ਗਈ ਹੈ ਜੀ ਵੈੜ। ਤੇ ਇਹਦੇ ਪਾਈਪਰ ਲਾਇਆ ਜੀ ਆਪਾਂ, ਉਹ ਵੀ ਸੈਕਸਡ, ਕਿਉਂ ਇਹਨਾਂ ਦੀ ਮੰਨ ਲਓ ਸੀਗੀ ਵੀ ਆਪਾਂ ਪਾਈਪਰ ਹੀ ਲਾਉਣਾ ਜੀ। ਰਿਕਾਰਡ ਇਹਨਾਂ ਕੋਲੇ ਸਾਰੇ ਟੀਕਿਆਂ ਦਾ ਹੁੰਦਾ, ਵੈਸੇ ਵੀ ਇਹ ਏਬੀਐਸ ਦੇ ਟੀਕੇ ਦੀ ਹੈ। ਇਹਨਾਂ ਨੂੰ ਕਨਫਰਮ ਨਹੀਂ ਵੀ ਕਿਹੜੇ ਦੀ ਹੈ, ਥੋੜਾ ਜਿਹਾ ਇਹ 'ਚ ਦਿਸਦਾ ਨਹੀਂ ਹੁੰਦਾ ਜੀ, ਫੋਕਸ ਕਰਨਾ ਪੈਂਦਾ, ਫੋਟੋ ਖਿੱਚ ਕੇ ਕਨਫਰਮ ਹੁੰਦਾ ਹੁੰਦਾ। ਪਾਈਪਰ ਸੀਮਨ ਲਾਇਆ ਜੀ ਇਹਦੇ ਆਪਾਂ ਸੈਕਸਡ। ਤੇ ਵੈੜ ਮੰਨ ਲਓ ਵੀਹ ਕੁ ਦਿਨਾਂ ਦੀ ਹੀਟ ਚ ਆ ਗਈ ਜੀ ਆਪਾਂ ਨੂੰ ਆਪਣੇ ਟ੍ਰੀਟਮੈਂਟ ਤੋਂ ਬਾਅਦ। ਕੋਈ ਆਪਾਂ ਇਹਦੇ ਦਵਾਈ ਨਹੀਂ ਭਰੀ, ਸਿਰਫ ਮੈਂ ਇੰਜੈਕਸ਼ਨ ਲਾਏ ਗਿਆ ਤੇ ਇਹਨਾਂ ਨੂੰ ਮੈਡੀਸਨ ਲਿਖਤੀ ਸੀ ਜੀ। ਤੇ ਇਹਨਾਂ ਨੇ ਮੈਨੂੰ ਵੀਹ ਦਿਨ ਬਾਅਦ ਫੋਨ ਕੀਤਾ, ਮੈਂ ਕਿਹਾ ਵੀ ਇੱਕ ਦੋ ਦਿਨ ਜਾਂ ਦਸ ਕੁ ਦਿਨ ਵੇਟ ਕਰ ਲਓ ਜੀ, ਦੂਰੀ ਵਾਰੀ ਦਵਾਈ ਫੇਰ ਸ਼ੁਰੂ ਕਰ ਦਿਓ। ਤੇ ਪਰ ਅੱਜ ਵੈੜ ਨੇ ਬਹੁਤ ਸੋਹਣੀ ਹੀਟ ਕੱਢੀ ਹੈ ਜੀ। ਤੇ ਨਾਲ ਆਪਾਂ ਇਹਨੂੰ ਮੰਨ ਲਓ ਵੀ ਹੋਗਾ ਹਾਰਮੋਨ ਵੀ ਦੇ ਹੀ ਦਿੱਤਾ ਵੀ ਕੋਈ ਪ੍ਰੋਬਲਮ ਨਾ ਆਵੇ, ਕਿਉਂ ਤੁਸੀਂ ਵੀ ਸੈਕਸਡ ਸੀਮਨ ਲਵਾਓ ਤਾਂ ਹਾਰਮੋਨ ਲਵਾ ਲਿਆ ਕਰੋ ਜੀ, ਕਿਉਂ ਟੀਕੇ ਮਹਿੰਗੇ ਹੁੰਦੇ ਆ ਤੇ ਕਈ ਵਾਰੀ ਪਸ਼ੂ ਮਾੜੀ ਮੋਟ ਗੱਲ ਪਿੱਛੇ ਹੀ ਮੰਨ ਲਓ ਰਿਪੀਟ ਕਰ ਜਾਂਦਾ ਜੀ। ਠੀਕ ਹੈ, ਪਹਿਲਣ ਵੈੜ ਆ, ਜ਼ਿਆਦਾਤਰ ਪਹਿਲੇ ਤੇ ਦੂਜੇ ਸੂਏ ਦੀ ਸੈਕਸਡ ਲਵਾਉਣ ਦਾ ਫਾਇਦਾ, ਕਿਉਂ ਸੂਇਆਂ 'ਚ ਜਾ ਕੇ ਗਾਂ ਕਈ ਵਾਰੀ ਹੀਟ ਜ਼ਿਆਦਾ ਦਿਨ ਰੱਖ ਜਾਂਦੀ ਹੈ। ਤੇ ਆਪਣੇ ਟ੍ਰੀਟਮੈਂਟ ਤੋਂ ਸੰਤੁਸ਼ਟ ਆ ਜੀ ਤੁਸੀਂ?
ਬਿਲਕੁਲ ਬਿਲਕੁਲ ਜੀ, ਬਹੁਤ ਬਹੁਤ ਵਧੀਆ ਡਾਕਟਰ ਸਾਹਿਬ ਜੀ, ਬਹੁਤ ਵਧੀਆ ਜੀ।
ਸਹੀ ਹੈ ਜੀ। ਹਾਂ, ਚਲੋ ਮਿਹਰਬਾਨੀ ਹੈ ਜੀ ਬਹੁਤ ਬਹੁਤ। ਤੇ ਚਲੋ ਮੈਨੂੰ ਵੀ ਇਹ ਆ ਵੀ ਕਿਸੇ ਦਾ ਫਾਇਦਾ ਹੁੰਦਾ ਰਵੇ ਤੇ ਆਪਾਂ ਆਉਂਦੇ ਜਾਂਦੇ ਰਹੀਏ ਹਨਾ ਜੀ। ਫੇਰ ਹੀ ਤੁਸੀਂ ਗਾਂਹ ਕਿਸੇ ਨੂੰ ਨੰਬਰ ਦਿੱਤਾ, ਜਿਵੇਂ ਆਪਦੇ ਰਿਸ਼ਤੇਦਾਰਾਂ ਨੂੰ ਨਾਨਕਸਰ ਇਹਨਾਂ ਨੇ ਨੰਬਰ ਦਿੱਤਾ ਵੀ ਉਹਨਾਂ ਨੂੰ ਦਿਖਾਓ ਜੀ, ਕਿਉਂ ਜੇ ਤੁਹਾਡੇ ਰਿਜ਼ਲਟ ਆਉਣਗੇ ਫੇਰ ਹੀ ਤੁਸੀਂ ਗਾਂਹ ਦੱਸਣ ਵਾਲੇ ਆ ਜੀ। ਜਿਵੇਂ ਅੱਜ ਇੱਕ ਉਦੇ ਕਰਨ ਝੋਟੀ ਦੇ ਮੈਂ ਟੀਕਾ ਭਰ ਕੇ ਆਇਆ, ਉਹਨੂੰ ਛੇ ਸੱਤ ਮਹੀਨਿਆਂ ਤੋਂ ਉਹ ਝੋਟੀ ਹੀਟ 'ਚ ਨਹੀਂ ਆ ਰਹੀ ਸੀ, ਤੇ ਹਫ਼ਤੇ ਤੋਂ ਦਸ ਦਿਨਾਂ ਦੇ ਵਿੱਚ ਵਿੱਚ ਹੀ ਝੋਟੀ ਦੇ ਝੋਟੀ ਹੀਟ 'ਚ ਆ ਗਈ ਹੈ ਜੀ। ਤੇ ਉਹਦੇ ਆਪਾਂ ਅੱਜ ਕੰਡੇ ਵਾਲੇ ਦਾ ਸੀਮਨ ਲਾ ਕੇ ਆਏ ਆ, ਸ਼ਾਰਟ ਵੀ ਪਾਇਆ ਮੈਂ YouTube ਤੇ। ਤੇ ਇੱਕ ਆ ਮੱਝ ਆ ਜੀ, ਇਹਦੇ ਵੀ ਬਰਾਬਰ ਇਹਦੇ ਦਵਾਈ ਭਰੀ ਸੀ, ਕਿਉਂ ਆਪਾਂ ਅਸਰ ਵੈੜ ਦੇ ਦਵਾਈ ਨਹੀਂ ਕਦੇ ਭਰੀ, ਨਾ ਝੋਟੀ ਦੇ ਭਰ ਗਏ। ਇਹ ਮੱਝ ਦੇ ਦਵਾਈ ਭਰੀ ਹੈ, ਥੋੜੀ ਥੋੜੀ ਹੀਟ 'ਚ ਇਹ ਵੀ ਆਉਂਦੀ ਜਾਂਦੀ ਹੈ ਜੀ, ਤਾਰਾਂ ਆਈਆਂ ਨਾਲ ਲੱਗੀਆਂ ਸੀ ਇਹਦੇ। ਬਾਕੀ ਸੀਜ਼ਨ ਵਾਈਜ਼ ਮੱਝਾਂ ਨੇ ਹੀਟ 'ਚ ਆਹ ਦਿਨਾਂ 'ਚ ਆ ਹੀ ਜਾਣਾ ਹੁੰਦਾ, ਪਰ ਇਹ ਵੀ ਲੰਮੇ ਟਾਈਮ ਤੋਂ ਹੀ ਹੈ ਜੀ। ਇਹ ਵੀ ਕਿੰਨਾ ਟਾਈਮ ਹੋ ਗਿਆ ਇਹਨੂੰ ਜੀ?
ਹਾਂਜੀ ਹਾਂਜੀ, ਲੰਮੇ ਟਾਈਮ।
ਇਹ ਹੁਣ ਤਾਂ ਛੇ ਮਹੀਨੇ ਹੋ ਗਏ ਜੀ, ਪਰ ਪਹਿਲਾਂ ਤਾਂ ਝੋਟੇ ਤੋਂ ਤਿੰਨ ਸਾਲ ਬਾਅਦ ਬਣੀ ਸੀ, ਬਣਦੀ ਨਹੀਂ ਸੀ ਮੁੜ ਕੇ ਦੁਬਾਰਾ।
ਅੱਛਾ, ਬਣਦੀ ਨਹੀਂ ਸੀ ਜੀ, ਠੀਕ ਹੈ।
ਨਹੀਂ, ਹੁਣ ਇਹ ਹੀਟ 'ਚ ਨਹੀਂ ਆਉਂਦੀ।
ਤੇ ਜਿਵੇਂ ਉਹ ਤੁਸੀਂ ਵੈੜ ਕਹਿੰਦੇ ਸੀ ਅੱਗੇ, ਤੁਸੀਂ ਵੈੜਾਂ ਵੇਚੀਆਂ ਇਹੋ ਜਿਹੀਆਂ ਜੀ?
ਹਾਂਜੀ, ਅੱਗੇ ਤਿੰਨ ਚਾਰ ਵਹਿੜਾਂ ਵੇਚਤੀਆਂ ਜੀ।
ਮੰਨ ਲਓ ਆਹੀ ਚੱਕਰ ਸੀ।
ਹਾਂਜੀ, ਇਹ ਲੋਕਾਂ ਤੋਂ ਭਾਉਂਦੇ ਨੇ, ਡਾਕਟਰਾਂ ਤੋਂ ਟੀਕੇ ਪਾਊਡਰ ਵੀ ਦਿੰਦੇ ਰਹੇ, ਸਾਰਾ ਕੁਝ ਦਿੰਦੇ ਰਹੇ ਜੀ, ਨਹੀਂ ਕੋਈ ਨਹੀਂ ਗੱਲ ਨਹੀਂ ਬਣੀ ਜੀ, ਫਿਰ ਆਰਤੀ ਵੇਚਣੀਆਂ ਪਈਆਂ।
ਅੱਛਾ, ਵੀ ਗੱਲ ਬਣੀ ਨਹੀਂ ਜੀ ਹੈ। ਹਾਂ, ਆਪਾਂ ਇਹ ਗੱਭਣ ਕਰਕੇ ਵੀ ਵੀਡੀਓ ਪਾਵਾਂਗੇ ਜੀ, ਇਕੱਲਾ ਟੀਕਾ ਭਰ ਕੇ ਨਹੀਂ ਹੈ ਨਾ।
ਠੀਕ ਹੈ ਜੀ, thank you
ਪਰ main result ਆਪਾਂ ਨੂੰ ਕਿਹੜਾ ਇਹ ਸੀ ਨਾ ਵੀ ਸਾਲ ਤੋਂ ਇਹ ਬੋਲ ਹੀ ਨਹੀਂ ਰਹੀ ਸੀ, ਗੱਭਣ ਤਾਂ ਫੇਰ ਹੀ ਹੋਊ ਜੇ ਬੋਲੂ, ਹੈ ਨਾ ਜੀ।
ਜੀ। ਜੀ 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 ਹਾਂਜੀ ਬਿਲਕੁਲ।
ਹਾਂ, ਪਰ ਜੇ ਇੰਨੀ ਵਧੀਆ ਹੀਟ 'ਚ ਨਹੀਂ ਆਈ ਹੋਣੀ ਕਦੇ ਵੀ ਇਹ, ਜਿਵੇਂ ਸਾਰੀ ਰਾਤ ਰੰਭੀ ਗਈ, ਆਉਂਦੀ ਨਹੀਂ ਸੀ।
ਨਹੀਂ ਨਹੀਂ ਨਹੀਂ, ਹੀਟ ਆਉਂਦੀ ਨਹੀਂ ਸੀ ਜੀ, ਪਾਊਡਰ ਲਿਖ ਕੇ ਦੇ ਦਿੰਦੇ ਸੀ, ਦਵਾਈ ਲਿਖ ਕੇ ਦੇ ਦਿੰਦੇ ਵੀ ਦੇ ਦਿਓ ਤੇ ਆ ਮਹੀਨੇ 'ਚ ਬੋਲ ਪਊ, ਨਹੀਂ ਬੋਲੀ।
ਹਾਂ, ਨਹੀਂ ਬੋਲੀ। ਹਾਂ, ਜਿਵੇਂ ਆਪਣਾ ਹੁਣ ਵੀਹ ਕੁ ਦਿਨਾਂ ਬਾਅਦ ਰਿਜ਼ਲਟ ਆ ਗਿਆ ਜੀ, ਹੈ ਨਾ।
ਸਾਨੂੰ ਸਾਲ ਹੋ ਗਿਆ ਜੀ ਇਸ ਗੱਲ ਤੋਂ ਦਵਾਈ ਦਵਾਉਂਦੇ
ਆਪਾਂ ਕਿਸੇ ਦਵਾਈ ਨਾਲ ਕੰਪਰੋਮਾਈਜ਼ ਨਹੀਂ ਕਰਦੇ ਜੀ, ਕਦੇ ਵੀ ਕਿਸੇ ਕੰਪਨੀ ਦੀ ਆਪਾਂ ਮੰਨ ਕੇ ਚੱਲੋ ਐਡ ਨਹੀਂ ਕਰਦੇ।
ਜੀ।
ਜਿਹੜੀ ਚੀਜ਼ ਦਾ ਆਪਾਂ ਨੂੰ ਰਿਜ਼ਲਟ ਮਿਲਦਾ ਆਪਾਂ ਉਹ ਹੀ ਲਿਖਾਂਗੇ ਤੁਹਾਨੂੰ, ਠੀਕ ਹੈ।
ਠੀਕ ਹੈ ਜੀ, ਠੀਕ ਹੈ, ਠੀਕ।
ਮੈਡੀਕਲ ਵਾਲਾ ਵੀ ਪੁੱਛਦਾ ਹੋਊਗਾ ਵੀ ਦਵਾਈ ਕਿੱਥੋਂ ਲਿਖੀ ਹੈ ਜਾਂ ਕਿਵੇਂ ਆ, ਵੀ ਵਧੀਆ ਦਵਾਈ ਸੀ ਸਿਰੇ ਦੀ ਜੀ, ਫੇਰ ਹੀ ਫਾਇਦਾ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਕਿਉਂ ਮੈਂ ਐਵੇਂ ਮਿੱਟੀ ਲਿਖੀ ਜਾਵਾਂ ਜੀ, ਤੁਸੀਂ ਮੇਰੇ ਤੇ ਰੱਬ ਜਿੰਨਾ ਵਿਸ਼ਵਾਸ ਕਰਦੇ ਆ, ਉਹ ਕੰਮ ਆਪਣੇ ਕੋਲੇ ਹੈ ਨਹੀਂ।
ਨਹੀਂ ਨਹੀਂ ਨਹੀਂ,
ਕਿਸੇ ਕੰਪਨੀ ਨੂੰ, ਕਿਸੇ ਫੀਡ ਨੂੰ ਆਪਾਂ ਕਦੇ ਪ੍ਰਮੋਟ ਨਹੀਂ ਕੀਤਾ।
ਠੀਕ ਹੈ ਜੀ,
ਜਿਹੜੀ ਚੀਜ਼ ਦਾ ਆਪਾਂ ਨੂੰ ਰਿਜ਼ਲਟ ਮਿਲਦਾ ਆਪਾਂ ਉਹੀ ਲਿਖਦੇ ਹਾਂ, ਰਿਜ਼ਲਟ ਤੁਹਾਡੇ ਸਾਹਮਣੇ ਹੈ ਜੀ, ਠੀਕ ਹੈ।
ਧੰਨਵਾਦ ਜੀ, ਧੰਨਵਾਦ।
ਰਿਜ਼ਲਟ ਦੇਣਾ ਸਪਲੀਮੈਂਟ ਨੇ, ਪਰ ਮੈਂ ਤੁਹਾਨੂੰ ਦੱਸਣਾ ਵੀ ਕਿਹੜੇ ਸਪਲੀਮੈਂਟ ਦੀ ਲੋੜ ਹੈ, ਠੀਕ ਹੈ ਜੀ।
ਠੀਕ ਹੈ, ਠੀਕ ਹੈ, ਠੀਕ।
ਤੁਹਾਨੂੰ ਦੱਸਿਆ ਤੇ ਰਿਜ਼ਲਟ ਤੁਹਾਡੇ ਸਾਹਮਣੇ, ਮਨ ਖੁਸ਼ ਆ ਨਾ ਜੀ, ਵੀਹ ਦਿਨਾਂ ਬਾਅਦ ਰਿਜ਼ਲਟ ਆ ਗਿਆ ਜਿਹੜੀ ਗੱਲ।
ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ।
ਹਾਂਜੀ ਹਾਂਜੀ ਹਾਂਜੀ। ਆ ਇਹਨਾਂ ਨੇ ਇਹਦੇ ਅੱਜ ਇਹ ਪਛਤਾ ਰਹੇ ਆ ਜੀ, ਜਿਵੇਂ ਆਪਾਂ ਉਹਦੇ ਸੈਕਸਡ ਲਾਇਆ, ਇਹ ਕਹਿੰਦੇ ਜੀ ਪਹਿਲਾਂ ਲਾਇਆ ਹੁੰਦਾ ਚਾਲੀ ਇੱਕ ਛਿਆਲੀ ਦਾ ਇਹਨਾਂ ਦੇ ਵੱਛਾ ਆਇਆ ਜੀ, ਠੀਕ ਹੈ। ਹੁਣ ਚਾਰ ਪੰਜ ਹਜ਼ਾਰ ਰੁਪਏ ਦਾ ਦੁੱਧ ਪਿਆ ਕੇ ਇਹਨੂੰ ਛੱਡਣਾ ਹੀ ਪੈਣਾ। ਪਰ ਇਹ ਕਹਿੰਦੇ ਵੀ ਦੋ ਮਹੀਨਿਆਂ ਬਾਅਦ ਹੀਟ ਚ ਆ ਜਾਂਦੀ ਹੈ ਤੇ ਇੱਕੇ ਟੀਕੇ ਦੇ ਗਾਂ ਰਹਿ ਜਾਂਦੀ ਹੈ। ਐਤਕੀ ਇਹਦੇ ਵੀ ਸੈਕਸਡ ਹੀ ਲਾਵਾਂਗੇ, ਵਧੀਆ ਟੀਕਾ ਲਾਵਾਂਗੇ, ਚਾਲੀ ਇੱਕ ਛਿਆਲੀ ਜਾਂ ਚਾਲੀ ਇੱਕ ਅਠੱਤੀ। ਵੈਸੇ ਚਾਲੀ ਇੱਕ ਛਿਆਲੀ ਤਾਂ ਨਾਰਮਲ ਟੀਕਿਆਂ ਚ ਆਉਂਦਾ ਜੀ, ਚਾਲੀ ਇੱਕ ਅਠੱਤੀ, ਇੱਕੀ ਜ਼ੀਰੋ ਪੈਂਤੀ, ਪੰਜਾਹ ਜ਼ੀਰੋ ਬਾਹਠ, ਇਹਨਾਂ ਚੋਂ ਕੋਈ ਵੀ ਟੀਕਾ ਸੈਕਸਡ ਲਾਵਾਂਗੇ ਇਹਦੇ ਵੀ ਸੌ ਪਰਸੈਂਟ। ਕਿਉਂ ਬਾਬਾ ਜੀ ਹੁਣ ਜੁੜੇ ਰਹਿਣਗੇ। ਜਿਹੜੀ ਗੱਲ ਆ, ਜਦੋਂ ਅਗਲੇ ਨੂੰ ਰਿਜ਼ਲਟ ਮਿਲ ਜਾਂਦਾ ਜੀ, ਫਿਰ ਅਗਲਾ ਗਾਂਹ ਬੰਦੇ ਵੀ ਜੋੜਦਾ, ਠੀਕ ਹੈ। ਮੇਰਾ ਤਾਂ ਵੈਸੇ ਇਹੀ ਥਿਊਰੀ ਹੈ ਵੀ ਜਿਹੜੇ ਘਰੇ ਮੈਂ ਜਾਵਾਂ ਹਰੇਕ ਬੰਦੇ ਦਾ ਪਸ਼ੂ ਗੱਭਣ ਹੋਵੇ, ਪਰ ਚਲੋ ਕਈ ਵਾਰੀ ਸੌ ਚੋਂ ਸੌ ਆਪਾਂ ਨਹੀਂ ਹੁੰਦੇ ਜੀ, ਠੀਕ ਹੈ। ਇੱਕ ਦਿਨ ਆਪਾਂ ਵੀਡੀਓ ਪਾਵਾਂਗੇ ਵੀ ਕਿੰਨੇ ਪਸ਼ੂ ਆਪਾਂ ਹੁਣ ਤੱਕ ਗੱਭਣ ਕਰਤੇ, ਨੱਬੇ ਤੋਂ ਪਚਾਨਵੇਂ ਪਸ਼ੂ ਆਪਾਂ ਹੁਣ ਤੱਕ ਗੱਭਣ ਕਰ ਚੁੱਕੇ ਹਾਂ ਜੀ, ਮੰਨ ਲਓ ਛੇ ਕੁ ਮਹੀਨਿਆਂ ਦੇ ਵਿੱਚ ਵਿੱਚ, ਠੀਕ ਹੈ ਜੀ। ਇਹ ਸਾਰੀਆਂ ਵੀਡੀਓ ਬਾਬਾ ਜੀ ਮੇਰੀਆਂ ਦੇਖਦੇ ਆ, ਇਹਨਾਂ ਨੇ ਮੈਨੂੰ ਇਹਨੂੰ ਕਹਿੰਦੇ ਵੀ ਨੰਬਰ ਬਹੁਤ ਔਖਾ ਭਾਲਿਆ, ਤਾਂ ਹੀ ਹੁਣ ਮੈਂ ਹਰ ਵੀਡੀਓ ਦੇ ਵਿੱਚ ਨੰਬਰ ਬੋਲ ਦਿੰਦਾ। ਤੇ ਬਾਕੀ ਇੱਕ ਚੀਜ਼ ਨੋਟ ਕਰ ਲਿਓ ਜੀ, ਜਿਹੜੀ ਮੇਰੀ ਡਿਸਪਲੇ ਤੇ ਫੋਟੋ ਲੱਗੀ ਆ ਉੱਪਰ ਪ੍ਰੋਫਾਈਲ ਤੇ, ਉਹਦੇ 'ਚ ਮੇਰਾ ਨੰਬਰ ਦਿੱਤਾ ਹੋਇਆ ਜੀ। ਜੇ ਕਈ ਵਾਰੀ ਕਿਸੇ ਨੂੰ ਨੰਬਰ ਦਾ ਨਾਂ ਪਤਾ ਲੱਗੇ ਤਾਂ ਜਿਹੜੀ ਪ੍ਰੋਫਾਈਲ ਪਿਕਚਰ ਲੱਗੀ ਹੋਈ ਆ ਚੈਨਲ ਦੇ ਉੱਪਰ, ਉਹਦੇ 'ਚ ਮੇਰਾ ਨੰਬਰ ਦਿੱਤਾ, ਤੇ ਫੇਸਬੁੱਕ ਤੇ ਵੀ ਮੇਰਾ ਪੇਜ ਕਿੰਦਾ ਗਿੱਲ ਦੇ ਨਾਂ ਤੇ ਹੈ ਜੀ, ਤੁਸੀਂ ਉਹਦੇ ਤੋਂ ਵੀ ਨੰਬਰ ਲੈ ਸਕਦੇ ਆ। ਰਿਪੀਟਰ ਪਸ਼ੂਆਂ ਵਾਲੇ ਖਾਸ ਕਰਕੇ ਸੰਪਰਕ ਜ਼ਰੂਰ ਕਰਿਓ ਜੀ, ਜਿਹੜੇ ਬੰਦੇ ਨੂੰ ਵੀ ਕੋਈ ਦਿੱਕਤ ਆ ਰਹੀ ਹੈ। ਜਿਵੇਂ ਤੁਹਾਨੂੰ ਪਤਾ ਵੀ ਆਲ ਪੰਜਾਬ ਆਪਾਂ ਟੂਰ ਕਰਦੇ ਆ ਜੀ, ਆਪਾਂ ਦੇਖਣ ਟੂਰ 'ਚ ਹੀ ਜਾਂਦੇ ਆ ਜੀ ਪਸ਼ੂ, ਐ ਨਹੀਂ ਵੀ ਸਪੈਸ਼ਲ ਨਹੀਂ ਜਾਇਆ ਜਾਂਦਾ ਦੂਰਦਾਰ। ਚਲੋ ਇਹ ਤਾਂ ਨੇੜੇ ਆਪਾਂ ਆ ਜਾਂਦੇ ਆ, ਕੋਈ ਦਿੱਕ- ਦਿੱਕਤ ਨਹੀਂ ਗੀ। ਨਾ ਹੀ ਇੱਧਰ ਦਾ ਅੱਜ ਕੋਈ ਟੂਰ ਸੀਗਾ ਇਹ ਤਾਂ ਚਲੋ ਸਪੈਸ਼ਲ। ਹੁਣ ਏ ਆਈ 'ਚ ਤਾਂ ਆਪਾਂ ਕੋਈ ਟੂਰ ਨਹੀਂ ਰੱਖ ਸਕਦੇ ਜੀ, ਕਿਉਂ ਏ ਆਈ ਇੱਕ ਟਾਈਮਿੰਗ ਆ, ਠੀਕ ਹੈ ਜੀ। ਤੇ ਦੂਜੇ ਜਿਹੜਾ ਟਰੀਟਮੈਂਟ ਵਾਲਾ ਸਿਸਟਮ ਹੈ, ਕੋਈ ਇਹ ਵੀ ਨਾ ਸੋਚਿਆ ਕਰੇ ਵੀ ਪਸ਼ੂ ਜੇ ਹੀਟ 'ਚ ਆ ਤਾਂ ਫੇਰ ਹੀ ਦੇਖਿਆ ਜਾਂਦਾ ਜੀ। ਜੇ ਪਸ਼ੂ ਅੰਦਰੋਂ ਚੈੱਕ ਕਰਨਾ ਉਹਦੇ ਵਾਸਤੇ ਹੀਟ ਜ਼ਰੂਰੀ ਨਹੀਂ, ਸਿਰਫ ਓਵਰੀ ਮੇਨ ਕਾਰਨ ਹੁੰਦਾ ਜੀ, ਓਵਰੀ।
ਓਵਰੀ ਸਿਸਟਿਕ ਹੈ, ਓਵਰੀ ਛੋਟੀ ਹੈ, ਓਵਰੀ ਵੱਡੀ ਹੈ। ਜਿਹੜਾ ਪਸ਼ੂ ਦਾ ਨਾਂ ਰਹਿਣ ਦਾ ਕਾਰਨ ਆ, ਲੰਮੀ ਹੀਟ ਰੱਖਣ ਦਾ ਕਾਰਨ ਆ, ਉਹ ਇੱਥੋਂ ਹੀ ਕਨਫਰਮ ਹੋ ਜਾਂਦਾ ਹੁੰਦਾ ਜੀ। ਹੀਟ 'ਚ ਹੋਣਾ ਪਸ਼ੂ ਦਾ ਜ਼ਰੂਰੀ ਨਹੀਂਗਾ। ਬਸ ਜਦੋਂ ਤੁਸੀਂ ਮੈਨੂੰ ਪਸ਼ੂ ਦਿਖਾਉਣਾ ਹੈ, ਉਦੋਂ ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਵੀ ਪਸ਼ੂ ਦੇ ਟੀਕਾ ਨਹੀਂ ਭਰਵਾਇਆ ਹੋਣਾ ਚਾਹੀਦਾ। ਫੇਰ ਤੁਸੀਂ ਮੰਨ ਕੇ ਚਲੋ ਵੀ ਨਹੀਂ ਸੱਦਣ 'ਚ ਹੀ ਫਾਇਦਾ ਹੁੰਦਾ ਜੀ, ਕਿਉਂ ਜੇ ਟੀਕਾ ਭਰਵਾਇਆ ਆਪਾਂ ਉਹਦਾ ਕੁਝ ਵੀ ਨਹੀਂ ਕਰ ਸਕਦੇ ਹੈਗੇ। ਠੀਕ ਹੈ, ਓਵਰੀ ਚਲੋ ਆਪਾਂ ਚੈੱਕ ਕਰ ਸਕਦੇ ਹਾਂ, ਪਰ ਫਿਰ ਵੀ ਜੇ ਟੀਕਾ ਭਰਵਾਇਆ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਉਹਦੇ 'ਚ ਮੈਨੂੰ ਤੁਸੀਂ ਨਾ ਸੱਦਿਆ ਕਰੋ ਜੀ। ਹਾਂ, ਜੇ ਟੀਕਾ ਨਹੀਂ ਭਰਵਾਇਆ, ਹਾਂ ਵੇਟ ਕਰਿਆ ਕਰੋ, ਕਿਉਂ ਟੀਕੇ ਤਾਂ ਤੁਸੀਂ ਪਹਿਲਾਂ ਵੀ ਭਰਵਾਈ ਬੈਠੇ ਹੁੰਦੇ ਆ ਜੀ। ਇਸ ਕਰਕੇ ਵੀ ਜੇ ਆਪਾਂ ਆਪਾਂ ਟੀਕਾ ਭਰਵਾਇਆ ਉਦੋਂ ਨਾ ਕਾਲ ਕਰਿਆ ਕਰੋ ਭਲਾ ਮੈਂ ਟੂਰ 'ਚ ਹੀ ਆਵਾਂ। ਹਾਂ, ਜੇ ਤੁਹਾਨੂੰ ਪਤਾ ਵੀ ਇੱਧਰ ਆਉਣਾ ਤਾਂ ਕੋਸ਼ਿਸ਼ ਕਰਿਆ ਕਰੋ ਹੀਟ ਹੂਟ ਛਡਾ ਲਿਆ ਕਰੋ ਜੀ, ਕਿਉਂ ਇੰਨੇ ਟਾਈਮ ਤੋਂ ਆਪਾਂ ਇੱਧਰੋਂ ਟੀਕੇ ਭਰਾ ਹੀ ਰਹੇ ਹੁੰਦੇ ਆ। ਠੀਕ ਹੈ ਜੀ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।